ਅੱਜ ਵਿਸ਼ਵ ਪੱਧਰ ਤੇ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ ਔਰ ਅਸੀਂ ਅੱਜ ਸਰਹੰਦ ਚੌਂਕ ਦੇ ਵਿੱਚ, ਜੋ ਮਜ਼ਦੂਰਾਂ ਦਾ ਚੌਂਕ ਹੈ, ਇੱਥੇ ਮਜ਼ਦੂਰਾਂ ਦਾ ਦਿਹਾੜਾ ਮਨਾਇਆ, ਇਹਨਾਂ ਦਾ ਮਾਨ ਸਨਮਾਨ ਕਰਿਆ, ਸਰੋਪਿਆਂ ਦੇ ਨਾਲ ਇਹਨਾਂ ਦਾ ਸਨਮਾਨ ਕਰਿਆ ਔਰ ਹੋਰ ਵੀ ਇਹਨਾਂ ਦੇ ਨਾਲ ਹਮੇਸ਼ਾ ਅਸੀਂ ਖੜਦੇ ਆਏ ਹਾਂ, ਦੁੱਖ ਸੁੱਖ 'ਚ ਵੀ ਇਹਨਾਂ ਦੇ ਨਾਲ ਅਸੀਂ ਖੜਦੇ ਆਏ ਹਾਂ। ਸੋ ਮੈਂ ਕਹਾਂਗਾ ਕਿ ਸ਼ਿਕਾਗੋ ਦੇ ਸ਼ਹੀਦਾਂ ਨੂੰ ਵੀ ਅਸੀਂ ਲਾਲ ਸਲਾਮ ਕਰਿਆ, ਜਿੱਥੋਂ ਮਜ਼ਦੂਰਾਂ ਦੀ ਕ੍ਰਾਂਤੀ ਸ਼ੁਰੂ ਹੋਈ ਹੈ। 8 ਘੰਟੇ ਮਜ਼ਦੂਰਾਂ ਵਾਸਤੇ ਔਰ ਉਹਨਾਂ ਦੇ ਹੋਰ ਹੱਕਾਂ ਹਕੂਕਾਂ ਵਾਸਤੇ ਅਸੀਂ ਲੜ ਰਹੇ ਹਾਂ। ਸੋ ਇਸ ਕਰਕੇ ਅਸੀਂ ਲੜਾਈ ਜਾਰੀ ਰੱਖਾਂਗੇ। ਮੈਂ ਥੋੜੇ ਦਿਨਾਂ 'ਚ ਗਵਰਨਰ ਨੂੰ ਮਿਲ ਰਿਹਾ ਵੀ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਹੈ, ਉਹ 800, 700-800 ਤੋਂ ਲੈ ਕੇ 1000 ਰੁਪਏ ਤੱਕ ਕਰੀ ਜਾਵੇ ਔਰ ਜਿਹੜੇ ਸਾਡੇ ਨਰੇਗਾ ਦੇ ਮਜ਼ਦੂਰ ਹੈ, ਉਹਨਾਂ ਦੇ ਦਿਨ ਵੀ ਵਧਾਏ ਜਾਣ ਔਰ ਉਹਨਾਂ ਦੇ ਜਿਹੜੇ ਡੇਲੀ ਵੇਜਿਜ਼ ਹੈ, ਉਹਨਾਂ ਦੀ ਉਹ ਡੇਲੀ ਮਜ਼ਦੂਰੀ ਵੀ ਵਧਾਈ ਜਾਵੇ। ਇਹਦੇ ਲਈ ਵੀ ਮੰਗ ਪੱਤਰ ਗਵਰਨਰ ਸਾਹਿਬ ਨੂੰ ਔਰ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਕੋਲ ਮੈਂ ਲਿਖ ਕੇ ਭੇਜਾਂਗਾ। ਇਹਦੀ ਮੰਗ ਕਰਾਂਗੇ। ਮਜ਼ਦੂਰਾਂ ਵਾਸਤੇ ਸਾਡਾ ਖੂਨ ਦਾ ਅਸੀਂ ਇੱਕ ਇੱਕ ਕਤਰਾ ਵਹਾ ਦਿਆਂਗੇ, ਮਗਰ ਇਹ ਗਰੀਬ ਜੋ ਆਪਣੇ ਸਿਰਾਂ ਤੇ ਇੱਟਾਂ ਚੱਕ ਕੇ ਮਜ਼ਦੂਰ ਐਡੀ ਐਡੀਆਂ ਬਿਲਡਿੰਗਾਂ ਬਣਾਉਂਦੇ ਆ, ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਔਰ ਤੁਹਾਡੇ ਸਾਹਮਣੇ ਬੈਠੇ ਆ, ਦੇਖ ਲਓ ਤੁਸੀਂ, ਆਪਣੀ ਮੁਲਾਜ਼ਮਾਂ ਦੀ ਗੱਲ ਹੋ ਰਹੀ ਹੈ, ਮਜ਼ਦੂਰਾਂ ਦੀ ਕੋਈ ਗੱਲ ਨਹੀਂ ਕਰਦਾ। ਅਸੀਂ ਮਜ਼ਦੂਰਾਂ ਦੇ ਨਾਲ ਹੈ, ਮਜ਼ਦੂਰਾਂ ਦੇ ਨਾਲ ਖੜਾਂਗੇ। ਇਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਅਸੀਂ ਮਜ਼ਦੂਰਾਂ ਦੇ ਨਾਲ ਹੈ। ਜ਼ਿਆਦਾ ਨਾ ਕਹਿੰਦਾ ਹੋਇਆ, ਅੱਜ ਫੇਰ ਸਾਰੇ ਮਜ਼ਦੂਰ ਭਾਈਆਂ ਨੂੰ ਪੂਰੇ ਵਿਸ਼ਵ ਪੱਧਰ ਤੇ, ਆਪਣੇ ਦੇਸ਼ ਪੱਧਰ ਤੇ, ਪੰਜਾਬ ਪੱਧਰ ਤੇ ਸਾਰੇ ਮਜ਼ਦੂਰ ਭਾਈਆਂ ਨੂੰ ਅੱਜ ਦੇ ਮਜ਼ਦੂਰ ਦਿਵਸ ਦੀ ਲੱਖ ਲੱਖ ਮੁਬਾਰਕਾਂ ਦਿੰਦਾ, ਮੁਬਾਰਕਾਂ ਦਿੰਦਾ ਔਰ ਮਜ਼ਦੂਰਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ ਕਿ ਇਹਨਾਂ ਦੇ ਬੱਚੇ ਵੱਧ ਚੜ੍ਹ ਕੇ ਪੜ੍ਹ ਲਿਖਣ ਔਰ ਵੱਧ ਚੜ੍ਹ ਕੇ ਆਪਣੇ ਜੀਵਨ 'ਚ ਤਰੱਕੀਆਂ ਕਰਨ ਔਰ ਇਹ ਮਜ਼ਦੂਰ ਸਾਡਾ ਭਰਾ ਹਮੇਸ਼ਾ ਖੁਸ਼ਹਾਲ ਜੀਵਨ ਬਤੀਤ ਕਰੇ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।